ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਵੇਰ ਦਾ ਟਾਈਮ ਹੈ ਜੀ, ਮੈਂ ਬੱਚਿਆਂ ਨੂੰ ਸਕੂਲ ਤੋਰਤਾ ਹੈ ਜੀ। ਹਾਂਜੀ, ਹੁਣ ਆਪਾਂ ਘੰਟਾ ਕੁ ਸੀਗੇ ਫ੍ਰੀ, ਮੈਂ ਕਿਹਾ ਚਲੋ ਤੁਹਾਨੂੰ ਆਪਣੇ ਘਰ ਦੀ ਸੈਰ ਕਰਾ ਦਈਏ ਜੀ, ਨਾਲੇ ਆਪਣੀ ਛੋਟੀ ਜੀ ਬਣਾਈ ਆ ਬਗੀਚੀ ਜੀ, ਉਹ ਤੁਹਾਨੂੰ ਦਿਖਾ ਦਈਏ। ਇਹਦੇ ਵਿੱਚ ਜੀ ਲਾਏ ਆ ਆਪਣੇ ਬੂਟੇ। ਇੱਥੇ ਲਾਇਆ ਜੀ ਇਹ ਵਾਲਾ ਆਪਣਾ ਹੈਗਾ ਬੇਲ ਪੱਤਰ ਦਾ ਬੂਟਾ ਤੇ ਅੰਜੀਰ। ਹਾਂਜੀ, ਇਹ ਆਪਣਾ ਹੈਗਾ ਹੈ ਆੜੂਆਂ ਦਾ ਬੂਟਾ ਜੀ, ਚੀਕੂ ਲੱਗੇ ਆ ਜੀ, ਇਹ ਚੀਕੂਆਂ ਦਾ ਹੈ ਜੀ ਬੂਟਾ। ਇਹ ਆਪਣਾ ਨਿੰਬੂਆਂ ਦਾ ਬੂਟਾ ਹੈ ਜੀ। ਇਹ ਆਪਣਾ ਜੀ ਹੈਗਾ ਇਹ ਕਾਲੀਆਂ ਜਾਮਨਾਂ ਦਾ ਬੂਟਾ ਤੇ ਇਹ ਆਪਣਾ ਚਿੱਟੀਆਂ ਜਾਮਨਾਂ ਦਾ ਬੂਟਾ ਹੈ ਜੀ। ਜਿਹੜਾ ਇਹ ਵਾਲਾ ਬੂਟਾ ਹੈ ਜੀ, ਇਹ ਆਪਣਾ ਹੈਗਾ ਐਵਾਕਾਡੋ ਦਾ ਬੂਟਾ। ਆ ਦੇਖੋ ਜੀ, ਆਪਾਂ ਇੱਥੇ ਸਾਰੇ ਫਰੂਟਾਂ ਦੇ ਬੂਟੇ ਲਾਏ ਆ ਜੀ। ਇਹ ਆਪਣਾ ਹੈਗਾ ਇਹ ਚਕੋਤਰੇ ਦਾ ਬੂਟਾ। ਹਾਂਜੀ, ਤੇ ਅੱਗੇ ਆਪਣਾ ਜੀ ਕਟਹਲ ਦੇ ਬੂਟਾ ਲੱਗਿਆ ਹੋਇਆ ਹੈ ਜੀ, ਤੇ ਗੱਬੂ ਗੋਸ਼ੇ ਦਾ ਬੂਟਾ ਵੀ ਲੱਗਿਆ ਹੈ ਜੀ, ਤੇ ਇਹ ਆਪਣਾ ਲਾਲ ਅਮਰੂਦਾਂ ਦਾ ਬੂਟਾ ਹੈ ਜੀ। ਆ ਦੇਖੋ, ਇਹ ਆਪਣਾ ਲੀਚੀ ਦਾ ਬੂਟਾ ਜਿਹੜਾ ਛੋਟਾ ਜਿਹਾ, ਤੇ ਇਹ ਵਾਲਾ ਆਪਣਾ ਹੈਗਾ ਜੀ ਪੀਅਰ ਫਰੂਟ ਦੇ ਬੂਟਾ। ਇਹ ਆਪਾਂ ਜੀ ਸਾਰੇ ਫਰੂਟਾਂ ਦੇ ਬੂਟੇ ਹੀ ਲਾਏ ਆ। ਆ ਦੇਖੋ ਜੀ, ਤੇ ਇੱਧਰ ਆਪਣੇ ਜੀ ਕਮਰੇ ਬਣੇ ਹੋਏ ਆ, ਉਹਨਾਂ ਦੇ ਵਿੱਚ ਆਪਾਂ ਫਾਲਤੂ ਸਮਾਨ ਰੱਖ ਦਿੰਦੇ ਹੁੰਦੇ ਆ ਜੀ, ਜਿਹੜਾ ਆਪਣਾ ਵਾਧੂ ਘਾਟੂ ਸਮਾਨ ਹੁੰਦਾ ਏ। ਤੇ ਹੁਣ ਆਪਾਂ ਜੀ ਚੱਲੇ ਆ ਔਲਿਆਂ ਦੇ ਬੂਟੇ ਨੂੰ ਪਾਣੀ ਲਾਉਣ ਵਾਸਤੇ। ਔਲਿਆਂ ਦੇ ਬੂਟੇ ਆਪਣੇ ਜੀ ਅੱਗੇ ਪਲਾਟ ਦੇ ਵਿੱਚ ਲਾਏ ਆ। ਉਹ ਬੂਟੇ ਆਪਣੇ ਬਹੁਤ ਵੱਡੇ ਵੱਡੇ ਹੋਏ ਪਏ ਆ ਜੀ, ਤੇ ਉਹਨਾਂ ਨੂੰ ਆਪਾਂ ਅੱਗੇ ਪਲਾਟ ਵਿੱਚ ਲਾਇਆ ਜੀ। ਆਹ ਆਪਣਾ ਸਾਰਾ ਇੱਧਰਲਾ ਪਲਾਟ ਹੈ ਜੀ। ਇੱਧਰਲੇ ਇੱਕ ਪਾਸੇ ਆਪਣੇ ਘਰ ਬਣੇ ਹੋਏ ਆ ਜੀ। ਇੱਧਰ ਆਪਣਾ ਖੁੱਲ੍ਹਾ ਪਲਾਟ ਆ ਬੂਟੇ ਬਾਟੇ ਲਾਉਣ ਵਾਸਤੇ, ਸੈਰ ਕਰਨ ਵਾਸਤੇ ਜੀ। ਇਹ ਆਪਣੇ ਜੀ ਵਹੀਕਲ ਖੜ੍ਹੇ ਆ ਸਾਰੇ। ਇਹ ਜਿਹੜੀਆਂ ਇੱਟਾਂ ਹੈ ਜੀ, ਇਹ ਆਪਣਾ ਸ਼ਹਿਰ ਦੇ ਵਿੱਚ ਘਰ ਹੁੰਦਾ ਸੀਗਾ ਤੇ ਉਹ ਵਾਲਾ ਆਪਾਂ ਘਰ ਉਧੇੜ ਕੇ ਲਿਆਂਦਾ ਤੇ ਉਹ ਜਿਹੜਾ ਪਲਾਟ ਸੀ ਉਹ ਆਪਾਂ ਵੇਚਤਾ ਜੀ। ਆਹ ਦੇਖੋ ਜੀ, ਆਪਣੇ ਔਲਿਆਂ ਦੇ ਬੂਟੇ ਲੱਗੇ ਆ। ਬਹੁਤ ਖੁੱਲ੍ਹਾ ਘਰ ਆ ਜੀ ਬੱਚਿਆਂ ਦੇ ਖੇਡਣ ਨੂੰ। ਇਹ ਤਿੰਨ ਬੂਟੇ ਆ ਜੀ, ਇੱਕ ਬੂਟੇ ਨੂੰ ਤਾਂ ਔਲੇ ਲੱਗਦੇ ਨਹੀਂ ਤੇ ਦੋ ਬੂਟਿਆਂ ਨੂੰ ਲੱਗਦੇ ਆ। ਆਹ ਦੇਖੋ ਜੀ, ਆਪਾਂ ਇਹਨੂੰ ਪਾਣੀ ਪਾਉਂਦੇ ਆ। ਮੀਂਹ ਦੇ ਕਰਕੇ ਜੀ ਬਹੁਤ ਜ਼ਿਆਦਾ ਸੰਘਣੇ ਸੰਘਣੇ ਹੋ ਗਏ ਬੂਟੇ ਤੇ ਇਹਨਾਂ ਨੂੰ ਫਲ ਵੀ ਲੱਗਿਆ ਹੋਇਆ ਏ। ਤੇ ਇਹਦੇ ਨਾਲ ਹੀ ਆਪਣਾ ਕਰੌਂਦੇ ਦਾ ਬੂਟਾ ਲੱਗਿਆ ਹੋਇਆ ਜੀ। ਹਾਂ, ਦੇਖੋ ਜੀ, ਇਹਦੇ ਨਾਲ ਆਪਣਾ ਕਰੌਂਦੇ ਦਾ, ਇਹਦੇ ਜੀ ਆਪਾਂ ਕਰੌਂਦੇ ਤੋੜ ਕੇ ਤੁਹਾਨੂੰ ਇਹਦਾ ਆਪਾਂ ਜੈਮ ਬਣਾ ਕੇ ਵੀ ਦੱਸਿਆ ਸੀਗਾ ਜੀ, ਤੇ ਇਹਦੀ ਆਪਾਂ ਸਬਜ਼ੀ ਵੀ ਦੱਸੀ ਸੀ। ਹੁਣ ਆਪਾਂ ਜੀ ਇਹਦਾ ਅਚਾਰ ਬਣਾਉਣ ਵਾਸਤੇ ਤੁਹਾਨੂੰ ਦੱਸਾਂਗੇ ਜੀ ਕਿਵੇਂ ਬਣਾਈਦਾ ਅਚਾਰ। ਹਜੇ ਛੋਟੇ ਆ ਜੀ ਇਹ, ਜਦੋਂ ਵੱਡੇ ਹੋ ਗਏ 10-15 ਦਿਨਾਂ ਤੱਕ ਆਪਾਂ ਅਚਾਰ ਦੀ ਵੀਡੀਓ ਵੀ ਪਾਵਾਂਗੇ ਤੁਹਾਨੂੰ। ਤੇ ਇਹਦੇ ਨਾਲ ਜੀ ਜਿਹੜਾ ਔਲਿਆਂ ਦਾ ਬੂਟਾ ਜੀ, ਉਹਨੂੰ ਵੀ ਔਲੇ ਛੋਟੇ ਛੋਟੇ ਲੱਗਿਆ ਹੈ ਜੀ। ਆ ਦੇਖੋ, ਇਹਦੀ ਵੀ ਤੁਹਾਨੂੰ ਆਪਾਂ ਮੁਰੱਬੇ ਬਾਰੇ ਵੀ ਦੱਸਿਆ ਸੀਗਾ ਜੀ, ਕਿਸ ਤਰ੍ਹਾਂ ਮੁਰੱਬਾ ਪੈਂਦਾ ਹੈ, ਅਚਾਰ ਵੀ ਦੱਸਿਆ ਸੀਗਾ ਜੀ। ਹੁਣ ਆਪਾਂ ਇਹਦੀਆਂ ਹੋਰ ਨਵੀਆਂ ਵੈਰਾਈਟੀਆਂ ਬਣਾਵਾਂਗੇ ਜੀ, ਉਹ ਵੀ ਤੁਹਾਨੂੰ ਆਪਾਂ ਵੀਡੀਓ 'ਚ ਜ਼ਰੂਰ ਦਿਖਾਵਾਂਗੇ ਜੀ। ਆ ਦੇਖੋ ਜੀ, ਇਹਨਾਂ ਨੂੰ ਵੀ ਆਪਾਂ ਪਾਣੀ ਪਾ ਦਿੱਤਾ ਹੈ ਜੀ। ਤੇ ਹੁਣ ਆਪਾਂ ਚੱਲੇ ਹਾਂ ਜੀ ਘਰੇ ਵਾਪਸ। ਆ ਦੇਖੋ ਜੀ, ਘਾਹ ਵੀ ਬਹੁਤ ਉੱਗਰਿਆ ਪਿਆ ਜੀ, ਮੀਂਹ ਆਉਂਦੇ ਰਹਿੰਦੇ ਆ, ਮੀਂਹਾਂ ਦੇ ਨਾਲ ਘਾਹ ਉੱਗਰਿਆ ਹੁੰਦਾ ਹੈ ਜੀ। ਹਾਂਜੀ, ਤੇ ਇੱਥੇ ਪੰਛੀ ਵੀ ਬਹੁਤ ਰਹਿੰਦੇ ਆ ਜੀ, ਚਿੜੀਆਂ ਤੇ ਹੋਰ ਗਟਾਰਾਂ ਜੀ, ਕਾਟੋ। ਤੇ ਇੱਥੇ ਜੀ ਉਹ ਆਪਣਾ ਪਾਣੀ ਪੀਣ ਵਾਸਤੇ ਆ ਜਾਂਦੇ ਆ ਜੀ। ਤੇ ਬਾਕੀ ਇੱਥੇ ਸੱਪ ਵੀ ਬਹੁਤ ਰਹਿੰਦੇ ਆ ਜੀ। ਹਾਂਜੀ, ਹੁਣ ਆਪਾਂ ਚੱਲਦੇ ਹਾਂ ਘਰੇ ਜੀ। ਲੱਗ ਗਿਆ ਬੂਟਿਆਂ ਨੂੰ ਆਪਣੇ ਨੂੰ ਪਾਣੀ, ਤੇ ਹੁਣ ਜੀ ਆਪਾਂ ਘਰੇ ਆ ਗਏ ਹਾਂ।
ਹਾਂਜੀ, ਹੁਣ ਆਪਾਂ ਪਾ ਜਾਂਦਾ ਪਾਣੀ ਬੂਟਿਆਂ ਨੂੰ ਜੀ, ਕਰਿਆ ਦੀ ਆਪਾਂ ਸੈਰ ਆਪਣੇ ਘਰ ਦੀ। ਹਾਂਜੀ, ਹੁਣ ਆਪਾਂ ਥੱਕ ਗਏ ਆ ਬਹੁਤ। ਹੁਣ ਆਪਾਂ 5 ਮਿੰਟ ਰੈਸਟ ਕਰਕੇ ਫਿਰ ਆਪਾਂ ਜੀ ਇਹ ਕੱਪੜੇ ਆ ਸਿਲਾਈ ਕਰਦੇ ਹਾਂ। ਕਰਦੇ ਹਾਂ ਆਪਾਂ ਕੰਮ ਉਹੀ ਜੀ ਜਿਹੜਾ ਆਪਣਾ ਨਿਤਨੇਮ ਦਾ ਰੂਟੀਨ ਦਾ ਹੁੰਦਾ ਹੈ। ਕਰਦੇ ਹਾਂ ਸ਼ੁਰੂ ਜੀ ਆਪਾਂ ਕੰਮ ਹੁਣ ਆਪਣਾ। ਆਪਾਂ ਕਰਿਆ ਦੀ ਸੈਰ ਘਰ ਦੀ। ਵਲੌਗ ਤੁਹਾਨੂੰ ਵਧੀਆ ਲੱਗਿਆ ਜੀ, ਮੇਰੇ ਵਲੌਗ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੁਹਾਡਾ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.